ਵਿਜੀਲੈਂਸ ਬਿਊਰੋ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਯਾਨੀ ਕਿ DEO ਦੀ ਰਿਹਾਇਸ਼ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ। ਤਾਂ ਇਸ ਰੇਡ ਦੌਰਾਨ ਜਿਹੜਾ ਕੁਝ ਬਰਾਮਦ ਹੁੰਦਾ ਹੈ, ਉਹ ਦੇਖ ਕੇ ਅਧਿਕਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਨੇ। ਵੱਡੀ ਮਾਤਰਾ ਵਿੱਚ ਨੋਟਾਂ ਦੇ ਬੰਡਲ ਇੱਥੋਂ ਬਰਾਮਦ ਹੋਏ ਨੇ, ਜਿਸ ਨੂੰ ਦੇਖ ਕੇ ਅਧਿਕਾਰੀ ਹੈਰਾਨ ਰਹਿ ਜਾਂਦੇ ਨੇ ਤੇ ਨੋਟ ਗਿਣਨ ਦੇ ਲਈ ਪੈਸੇ ਗਿਣਨ ਵਾਲੀ ਮਸ਼ੀਨ ਆ ਜਿਹੜੀ ਉਹ ਮੰਗਵਾਈ ਜਾਂਦੀ ਹੈ। ਤਾਂ ਵੱਡੀ ਰੇਡ ਬਿਹਾਰ ਦੇ ਬੋਧਗਿਆ ਦੇ ਵਿੱਚ ਕੀਤੀ ਗਈ ਹੈ, ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ ਹੈ, ਜਿੱਥੋਂ ਇੱਕ ਥਾਂ ਤੋਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੋਰ ਥਾਵਾਂ ਉੱਤੇ ਵੀ ਵੱਡੀ ਮਾਤਰਾ ਵਿੱਚ ਕੁਝ ਅਜਿਹਾ ਹੀ ਬਰਾਮਦ ਹੋਇਆ ਹੋਵੇਗਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੋਟਾਂ ਦੇ ਅੰਬਾਰ ਨੇ ਜਿਹੜੇ ਉਹ ਲੱਗੇ ਹੋਏ ਨੇ। ਤਾਂ ਬਿਹਾਰ ਦੇ ਬੋਧਗਿਆ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਟਿਕਾਣੇ ਦੇ ਉੱਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ। ਇਹ ਛਾਪੇਮਾਰੀ ਅਜੇ ਵੀ ਜਾਰੀ ਹੈ। ਤਾਂ ਅੱਜ ਸਵੇਰੇ ਵਿਜੀਲੈਂਸ ਦੀਆਂ ਟੀਮਾਂ ਰੇਡ ਕਰਨ ਲਈ ਪਹੁੰਚੀਆਂ। ਬਿਹਾਰ ਦੇ ਕਈ ਹੋਰ ਇਲਾਕਿਆਂ ਦੇ ਵਿੱਚ ਵੀ ਇਹ ਛਾਪੇਮਾਰੀ ਇਸ ਵਕਤ ਚੱਲ ਰਹੀ ਹੈ। ਵਿਜੀਲੈਂਸ ਨੂੰ ਸ਼ਿਕਾਇਤ ਮਿਲੀ ਸੀ ਕਿ DEO Rajinikanth Praveen ਨੇ ਅਵੈਧ ਰੂਪ ਦੇ ਵਿੱਚ ਸੰਪਤੀ ਬਣਾਈ ਹੈ। ਇਸ ਸ਼ਿਕਾਇਤ ਤੋਂ ਬਾਅਦ ਇਹ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਛਾਪਾ ਮਾਰਨ ਦੇ ਲਈ ਪਟਨਾ ਤੋਂ ਸਵੇਰੇ ਸਵੇਰੇ ਟੀਮ ਪਹੁੰਚੀ ਆ। ਤਾਂ ਸਵੇਰੇ ਸਵੇਰੇ ਹੋਈ ਇਸ ਕਾਰਵਾਈ ਨੂੰ ਲੈ ਕੇ ਜ਼ਿਲ੍ਹਾ ਸਿੱਖਿਆ ਵਿਭਾਗ ਦੇ ਵਿੱਚ ਹੜਕੰਪ ਮਚ ਜਾਂਦਾ ਏ। ਪਟਨਾ ਤੋਂ ਪਹੁੰਚੀ ਵਿਜੀਲੈਂਸ ਦੀ ਟੀਮ ਵੱਲੋਂ ਸਵੇਰੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜਨੀਕਾਂਤ ਪ੍ਰਵੀਨ ਦੇ ਬੋਧਗਿਆ ਸਥਿਤ ਕਿਰਾਏ ਦੇ ਮਕਾਨ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜਨੀਕਾਂਤ ਪ੍ਰਵੀਨ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਗਈ ਹੈ ਤੇ ਮੌਕੇ ਦੇ ਉੱਤੇ ਭਾਰੀ ਮਾਤਰਾ ਵਿੱਚ ਕੈਸ਼ ਬਰਾਮਦ ਹੋਇਆ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਵੱਡੀ ਰਕਮ ਇਹ ਹੋ ਸਕਦੀ ਹੈ। ਕਰੋੜਾਂ ਵਿੱਚ ਅਨੁਮਾਨ ਹੈ ਜਿਹੜਾ ਉਹ ਇਸ ਰਕਮ ਦਾ ਲਗਾਇਆ ਜਾ ਰਿਹਾ ਹੈ। ਪੈਸੇ ਗਿਣਨ ਦੇ ਵਾਸਤੇ ਵਿਜੀਲੈਂਸ ਦੇ ਵੱਲੋਂ ਇੱਕ ਨੋਟ ਗਿਣਨ ਵਾਲੀ ਮਸ਼ੀਨ ਆ ਜਿਹੜੀ ਉਹ ਮੰਗਵਾਈ ਜਾਂਦੀ ਹੈ। ਪੁਲਿਸ ਤੋਂ ਇਹ ਮਸ਼ੀਨ ਆ ਜਿਹੜੀ ਉਹ ਮੰਗਵਾਈ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜਨੀਕਾਂਤ ਪ੍ਰਵੀਨ ਦੇ ਆਵਾਸ ਦੇ ਉੱਤੇ ਜਿਹੜੇ ਇਹ ਪੈਸੇ ਮਿਲੇ ਨੇ, ਇਹ 1 ਕਰੋੜ ਤੋਂ ਜ਼ਿਆਦਾ ਦੱਸੇ ਜਾ ਰਹੇ ਨੇ। ਹਾਲੇ ਤੱਕ ਅਧਿਕਾਰਤ ਪੁਸ਼ਟੀ ਇਸ ਦੀ ਨਹੀਂ ਹੋਈ, ਲੇਕਿਨ ਅੰਦਾਜ਼ਾ ਹੈ ਜਿਹੜਾ ਉਹ ਜ਼ਰੂਰ ਲਗਾਇਆ ਜਾ ਸਕਦਾ ਹੈ, ਕਿਉਂਕਿ ਨੋਟ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਨੇ। ਛਾਪੇਮਾਰੀ ਖਤਮ ਹੋਣ ਤੋਂ ਬਾਅਦ ਹੀ ਅਧਿਕਾਰਤ ਰੂਪ ਦੇ ਵਿੱਚ ਦੱਸਿਆ ਜਾ ਸਕਦਾ ਹੈ ਕਿ ਇੱਥੇ ਕੀ ਕੁਝ ਮਿਲਿਆ ਹੈ, ਨੋਟਾਂ ਤੋਂ ਬਿਨਾਂ ਹੋਰ ਕਿਹੜੇ ਇੱਥੇ ਦਸਤਾਵੇਜ਼ ਜਾਂ ਫਿਰ ਕੀਮਤੀ ਸਮਾਨ ਨੇ ਜਿਹੜੇ ਉਹ ਬਰਾਮਦ ਹੋਏ ਨੇ ਤੇ ਕਿੰਨੀ ਮਾਤਰਾ ਵਿੱਚ ਕੈਸ਼ ਬਰਾਮਦ ਹੋਇਆ ਹੈ। ਇਸ ਬਾਰੇ ਵੀ ਵਿਜੀਲੈਂਸ ਦੇ ਵੱਲੋਂ ਰੇਡ ਖਤਮ ਹੋਣ ਤੋਂ ਬਾਅਦ ਹੀ ਕੁਝ ਦੱਸਿਆ ਜਾ ਸਕਦਾ ਹੈ। ਤਾਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਜਨੀਕਾਂਤ ਪ੍ਰਵੀਨ 3 ਸਾਲਾਂ ਤੋਂ ਬੋਧਗਿਆ ਜ਼ਿਲ੍ਹੇ ਦੇ ਵਿੱਚ DEO ਦੇ ਅਹੁਦੇ ਤੇ ਤਾਇਨਾਤ ਨੇ ਅਤੇ ਇਹਨਾਂ ਦੇ ਹੋਰ ਟਿਕਾਣਿਆਂ ਦੇ ਉੱਤੇ ਵੀ ਰੇਡ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੁਫਸਲ ਥਾਣਾ ਖੇਤਰ ਦੇ ਸੰਬੰਧਿਤ ਇਲਾਕੇ ਬਸੰਤ ਬਿਹਾਰ ਦੇ ਮੁਹੱਲੇ ਦੇ ਵਿੱਚ ਇਹ ਛਾਪੇਮਾਰੀ ਆ ਜਿਹੜੀ ਉਹ ਚੱਲ ਰਹੀ ਹੈ। ਨੋਟ ਗਿਣਨ ਵਾਲੀ ਮਸ਼ੀਨ ਆ ਜਿਹੜੀ ਉਹ ਖੁਦ ਥਾਣਾ ਮੁਖੀ ਲੈ ਕੇ ਆਏ ਨੇ। ਥਾਣਾ ਮੁਖੀ ਅਭਿਰਾਮ ਸਿੰਘ ਮੌਕੇ ਦੇ ਉੱਤੇ ਨੋਟ ਗਿਣਨ ਵਾਲੀ ਮਸ਼ੀਨ ਲੈ ਕੇ ਪਹੁੰਚੇ ਨੇ ਤੇ ਵੱਡੀ ਸੰਖਿਆ ਦੇ ਵਿੱਚ ਨੋਟ ਨੇ ਜਿਨ੍ਹਾਂ ਦੀ ਗਿਣਤੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਬੋਤੀਆ ਤੋਂ ਇਲਾਵਾ ਹੋਰ ਇਲਾਕਿਆਂ ਦੇ ਵਿੱਚ ਵੀ ਇਹ ਰੇਡ ਆ ਜਿਹੜੀ ਉਹ ਕੀਤੀ ਗਈ ਹੈ, ਜਿੱਥੇ ਕੀ ਕੁਝ ਬਰਾਮਦ ਹੋਇਆ ਏ ਉਹ ਅਜੇ ਤੱਕ ਗੱਲ ਸਾਹਮਣੇ ਨਹੀਂ ਆਈ, ਲੇਕਿਨ ਇਸ ਖਬਰ ਨੇ ਸਾਰੇ ਪਾਸੇ ਹੜਕੰਪ ਮਚਾ ਦਿੱਤਾ ਹੈ ਕਿ ਕਿਸ ਪ੍ਰਕਾਰ ਦਾ ਭ੍ਰਿਸ਼ਟਾਚਾਰ ਜਾਂ ਫਿਰ ਗਲਤ ਕੰਮ ਨੇ ਜਿਹੜੇ ਉਹ ਇਸ ਅਧਿਕਾਰੀ ਦੇ ਵੱਲੋਂ ਕੀਤੇ ਗਏ ਹੋਣੇ। ਇੱਕ ਉੱਚ ਅਹੁਦੇ ਦਾ ਅਧਿਕਾਰੀ ਜਿਹੜਾ ਆਪਣੇ ਭਾਸ਼ਣਾਂ ਦੇ ਵਿੱਚ ਚੰਗੇ ਭਵਿੱਖ ਦੀ ਕਾਮਨਾ ਕਰਦਾ ਸੀ, ਬੱਚਿਆਂ ਨੂੰ ਇਸ ਬਾਬਤ ਜਾਣਕਾਰੀਆਂ ਦਿੰਦਾ ਸੀ ਅਤੇ ਉਹਨਾਂ ਦੇ ਸੁਨਹਿਰੀ ਭਵਿੱਖ ਖਾਤਰ ਇੱਕ ਅਹੁਦੇ ਦੇ ਉੱਤੇ ਤੈਨਾਤ ਸੀ, ਉਸ ਵੱਲੋਂ ਅਗਰ ਅਜਿਹਾ ਭ੍ਰਿਸ਼ਟਾਚਾਰ ਕੀਤਾ ਜਾਵੇਗਾ ਤਾਂ ਤੁਸੀਂ ਸੋਚ ਸਕਦੇ ਹੋ ਕਿ ਸਮਾਜ ਦੇ ਵੱਖ-ਵੱਖ ਹਿੱਸਿਆਂ ਤੇ ਇਸ ਦਾ ਕੀ ਅਸਰ ਪਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਵਿਜੀਲੈਂਸ ਵੱਲੋਂ ਕਿਹੜੀ ਕਾਰਵਾਈ ਕੀਤੀ ਜਾਂਦੀ ਹੈ ਅਤੇ ਸੰਬੰਧਿਤ DEO ਦੇ ਉੱਤੇ ਭਵਿੱਖ ਦੇ ਵਿੱਚ ਕਿਹੜਾ ਐਕਸ਼ਨ ਆ ਜਿਹੜਾ ਉਹ ਕੀਤਾ ਜਾਂਦਾ ਹੈ ਅਤੇ ਕਦੋਂ ਕਿ ਖੁਲਾਸਾ ਹੋਵੇਗਾ ਕਿ ਇਹ ਪੈਸੇ ਨੇ ਜਿਹੜੇ ਉਹ ਕਿੱਥੋਂ ਆਏ ਸੀ ਅਤੇ ਕਿਸ ਮਕਸਦ ਦੇ ਲਈ ਇੱਥੇ ਰੱਖੇ ਸੀ, ਕਿ ਕਿੰਨੇ ਕੁ ਸਮੇਂ ਤੋਂ ਇਹ ਭ੍ਰਿਸ਼ਟਾਚਾਰ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ ਸੀ। ਤਾਂ ਇਹ ਸਾਰਾ ਕੁਝ ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਖੁਲਾਸਾ ਕੀਤਾ ਜਾਵੇਗਾ।